ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਹੁੰਚੇ ਹਾਂ ਕੀੜੀ ਮਿਲ ਵਿੱਚ, ਕੀੜੀ ਅਫਗਾਨਾ ਪਿੰਡ ਦੇ ਨਾਲ ਜਿਹੜੀ ਆ ਸ਼ੂਗਰ ਮਿਲ, ਕੀੜੀ ਮਿਲ, ਔਰ ਮਿਲ ਦੇ ਵਿੱਚ ਚੋਰੀਆਂ ਦਾ ਵਾਧਾ ਹੋ ਰਿਹਾ ਹੈ। ਸੋ ਗੱਲ ਕਰਦੇ ਹਾਂ 275 ਟਰੈਕਟਰ ਇੱਕ ਰਾਜੂ ਵੇਲੇ ਸ਼ਿਸ਼ਰੇ ਤੋਂ ਇੱਕ ਵੀਰ ਆ, ਉਹਨਾਂ ਦੀ ਟੈਂਕੀ ਫੁੱਲ ਤੇਲ ਦੀ ਜਿਹੜੀ ਕੱਢ ਲਈ ਗਈ ਹੈ। ਤਕਰੀਬਨ ਸਾਰਾ ਤੇਲ ਕੱਢ ਕੇ ਲੈ ਗਏ ਨੇ ਚੋਰ ਔਰ ਨਾਲ ਦੀ ਨਾਲ ਟਰੈਕਟਰ ਦੀ ਫੱਟੀ ਵੀ ਜਿਹੜੀ ਹੈ ਨਾਲ ਲੈ ਗਏ ਨੇ ਔਰ ਉਸ ਦੇ ਵਿੱਚ ਸਿਰਫ 2 ਤੋਂ 3 ਲੀਟਰ ਜਿਹੜਾ ਤੇਲ ਬਚਿਆ, ਉਹ ਵੀ ਪਤਾ ਨਹੀਂ ਹੁਣ ਚੂੰਡੀ ਤੱਕ ਉਹ ਖਾਲੀ ਹੁੰਦਾ ਜਾਂ ਨਹੀਂ ਹੁੰਦਾ। ਸੋ ਪ੍ਰਸ਼ਾਸਨ, ਮਿਲ ਪ੍ਰਸ਼ਾਸਨ ਕੀ ਕਰ ਰਿਹਾ, ਇੱਥੋਂ ਦੇ ਸਿਕਿਉਰਿਟੀ ਗਾਰਡਸ ਕੀ ਕਰ ਰਹੇ ਨੇ? ਅਗਰ ਉਹ ਬੰਦਾ ਤੇਲ ਲੈ ਕੇ ਆਇਆ ਕਿਸੇ ਡਰਮ ਦੇ ਵਿੱਚ ਜਾਂ ਕਿਸੇ can ਦੇ ਵਿੱਚ ਪਾ ਕੇ ਖੜਿਆ, ਉਹ ਡੱਬ 'ਚ ਪਾਉਣ ਵਾਲੀ ਤੇ ਚੀਜ਼ ਹੈ ਨਹੀਂ। ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਚੋਰੀਆਂ ਦਾ ਵਾਧਾ ਹੋ ਰਿਹਾ ਕੀੜੀ ਮਿਲ ਦੇ ਵਿੱਚ? ਸੋ ਆਪਣੇ ਟਰੈਕਟਰਾਂ ਦਾ ਆਪ ਖਿਆਲ ਰੱਖਣਾ ਪੈਣਾ ਹੈ। ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਰਾਤ ਘਰਾਂ ਨੂੰ ਨਾ ਜਾਇਆ ਕਰੋ, ਆਪਣੇ ਟਰੈਕਟਰਾਂ ਦੇ ਲਾਗੇ ਰਿਹਾ ਕਰੋ ਤਾਂ ਜੋ ਕਿ ਵੱਡਾ ਨੁਕਸਾਨ ਹੋਣ ਤੋਂ ਬਚ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਗੱਲ ਹੋਈ ਆ?
ਭਾਜੀ, ਤੇਲ ਤੇ ਫੱਟੀ ਨਿਕਲ ਗਈ ਆ।
ਕਿਹੜੀ ਮਿਲ ਚੋਂ?
ਕੀੜੀ ਮਿਲ ਚ ਜੀ।
ਇਹ ਕੀੜੇ ਦਾ ਟਰਾਲਾ ਲੱਗਾ ਤੁਹਾਡਾ ਟਰਾਲਾ?
ਪਰਸੋਂ ਲੱਗਾ ਜੀ 12 ਵਜੇ।
ਕਿੰਨੇ ਘੰਟੇ ਦਾ ਰਸ਼ ਬਣ ਗਿਆ ਤਕਰੀਬਨ?
ਤਕਰੀਬਨ ਤੁਹਾਨੂੰ ਪਤਾ ਲੱਗ ਹੀ ਰਿਹਾ ਵੀ 12 ਵਜੇ ਦਾ ਲੱਗਾ।
ਪਰਸੋਂ 48 ਘੰਟੇ ਬਣ ਗਏ ਜੀ ਲਗਭਗ। ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹੋ ਕਹਿਣਾ ਚਾਹੁੰਦਾ ਵੀ ਮੇਰੇ ਨਾਲ ਆਇਆ ਗਾ, ਹੋਰ ਨਾ ਕਿਸੇ ਨਾਲ ਹੋ ਜੇ। ਮੇਰੇ ਨਾਲ ਤਾਂ ਆਹ ਭਾਣਾ ਵਰਤ ਗਿਆ ਜੇ। ਤੇਲ ਵੀ ਹੈ ਨਹੀਂ ਜੇ ਤੇ ਫੱਟੀ ਵੀ ਹੈ ਨਹੀਂ।
ਠੀਕ ਹੈ।
ਹਾਂਜੀ।
ਔਰ ਜ਼ਿਮੀਂਦਾਰ ਭਰਾਵਾਂ ਨੂੰ ਕਹਿਣਾ ਚਾਹੁੰਦੇ ਹੋ?
ਜ਼ਿਮੀਂਦਾਰ ਨੂੰ ਇਹੋ ਕਹਿਣਾ ਚਾਹੁੰਦੇ ਵੀ ਆਪੋ ਆਪਣਾ ਮਾੜਾ ਜਿਹਾ ਖਿਆਲ ਰੱਖੋ।
ਠੀਕ ਹੈ।
ਆ ਵੀ ਗਾਂਹ ਹੋਰ ਨਾ ਕਿਸੇ ਨਾਲ ਹੋਏ। ਮੈਨੂੰ ਕਿਸੇ ਨੇ ਕੋਈ ਦੇਣਾ ਤਾਂ ਹੈ ਨਹੀਂ ਹੁਣ। ਇਹੋ ਮੈਂ ਕਹਿਣ ਡਿਆ ਵੀ ਚਲੋ ਆਪਣਾ ਖਿਆਲ ਕਰੋ।
ਕੀ ਕਾਰਨ ਕੀ ਸਮਝਦੇ ਹੋ ਜਿਹੜਾ ਇੱਥੇ ਜਿਹੜਾ ਆਪਣੇ ਫੱਟੀ ਚੋਰੀ ਹੋਈ ਜਾਂ ਟਰੈਕਟਰ ਦੀ ਟੈਂਕੀ ਜਿਹੜੀ ਫੁੱਲ ਹੀ ਖਾਲੀ
ਇਹ ਤਾਂ ਭਾਈ ਸਿਕਿਉਰਿਟੀ ਕਰਨ ਦਾ ਵਾ। ਜਿੱਦਾਂ ਮਰਜ਼ੀ ਆ, ਕੋਈ ਕੈਨ ਬਾਹਰੋਂ ਤੇ ਆ ਨਹੀਂ ਗਿਆ। ਕੋਈ ਤੇਲ ਦੱਬ ਚ ਦੇ ਕੇ ਤੇ ਲੈ ਨਹੀਂ ਗਿਆ। ਜੇ ਆਇਆ ਤਾਂ ਕੈਨ ਅਸਕਰ ਆਇਆ, ਜਾਂ ਤਾਂ ਫੱਟੀ ਤੇ ਕਹਿਣਾ ਫੱਟੀ ਨੇ ਫੱਟੀ ਲਾਹ ਕੇ ਪਾ ਲਈ। ਤੇ ਤੇਲ ਜਿਹੜਾ ਕੋਈ ਕੈਨ ਬਾਹਰੋਂ ਹੀ ਆਇਆ ਅਸਕਰ।
ਕਿੰਨਾ ਕੁ ਤੇਲ ਜਿਹੜਾ ਨਿਕਲ ਗਿਆ ਆਪਣਾ?
ਭਰੀ ਸੀ ਟੈਂਚੀ ਆ, ਮੁੰਡਾ ਅਗਲੇ ਬੰਨੇ ਆ, ਉਹਨੂੰ ਪੁੱਛ ਲਓ ਵੀ ਭਰ ਕੇ ਟੈਂਚੀ ਇੱਥੋਂ ਆਂਦੀ ਸੀ ਤੇ ਹੁਣ ਇਸ ਟਾਈਮ ਚੱਪਾ ਕੇ ਤੇਲ ਦੇ ਵਿੱਚ, ਉਹ ਵੀ ਖਰੇ ਕਿੱਦਾਂ ਛੱਡ ਗਿਆ, ਚਾਹੇ ਹਿੱਲ ਚਲ ਹੋ ਗਈ ਆ ਤਾਂ ਛੱਡ ਗਿਆ।
ਜਾਂ ਇੰਨਾ ਕੁ ਫੇਰ ਨਿਕਲਿਆ ਹੀ ਨਹੀਂ ਹੋਣਾ।
ਇੰਨਾ ਕੁ ਨਿਕਲਿਆ ਨਹੀਂ, ਚਾਹੇ ਤਾਂ ਪੈਪ ਨਾਲ ਕੱਢੀ ਹਵਾ ਲੈ ਗਿਆ। ਤੇ ਬਾਕੀ
ਇਹ ਗੱਲ ਮਾੜੀ ਹੈ ਯਾਰ, ਇੱਕ ਦਿਨ ਮੇਰਾ ਕੱਢਿਆ।
ਇੱਕ ਤੇ ਭਾਈ ਇਹਨਾਂ ਦਾ ਯਾਰ ਕੱਚਾ।
ਹਾਂ।
ਤੇ ਇੱਕ ਤੇ ਆ ਸਿਕਿਉਰਿਟੀ ਗਾਰਡ ਕਿੱਥੇ ਜਾਂਦੇ ਆ, ਕਿੱਥੇ ਨਹੀਂ ਰਹਿੰਦੇ।
ਠੀਕ ਹੈ।
ਠੀਕ ਆ, ਸਿਕਿਉਰਿਟੀ ਗਾਰਡ ਦਾ ਵੀ ਚਾਹੀਦਾ ਨਾ, ਜਾਂ ਚੋਰੀ ਹੋ ਗਈ ਤੇ ਸਿਕਿਉਰਿਟੀ ਗਾਰਡ ਹੁਣ ਕਿੱਥੇ ਗਏ ਸੀ ਉਸ ਟਾਈਮ?
ਪਰ ਫੱਟੀ ਦੀ ਜੇ ਆਪਾਂ ਗੱਲ ਕਰ ਲਈਏ, ਫਿਰ ਗੇਟ ਤੋਂ ਤਾਂ ਸਾਰੀਆਂ ਐਂਟਰੀਆਂ ਪਾ ਕੇ ਨਿਕਲਦੀਆਂ, ਫਿਰ ਉਹ ਬੰਦਾ ਕਿਸ ਤਰੀਕੇ ਨਾਲ ਕਰ ਸਕਦਾ?
ਹੁਣ ਕੀ ਪਤਾ ਭਾਈ, ਚਾਹੇ ਤਾਂ ਸਿਕਿਉਰਿਟੀ ਵਾਲ ਨੂੰ ਪਤਾ ਹੋਏਗਾ। ਸਿਕਿਉਰਿਟੀ ਗਾਰਡ ਦਾ ਕੰਮ ਕੋਈ ਨਾ ਕੋਈ ਵਿੱਚ ਹੋਏਗਾ ਵੀ ਜਿਹੜਾ ਸਹਿਮਤੀ ਨਾਲ ਚੀਜ਼ ਲੰਘ ਜਾਂਦੀ ਹੈ।
ਜੀਐਮ ਸਾਹਿਬ ਤੋਂ ਕੀ ਡਿਮਾਂਡ ਕਰਦੇ ਹੋ?
ਜੀਐਮ ਸਾਹਿਬ ਕੋਲ ਇਹੋ ਡਿਮਾਂਡ ਕਰਦੇ ਆ ਵੀ ਮੇਰਾ ਇੰਨਾ ਨੁਕਸਾਨ ਹੋਇਆ ਤੇ ਇਹ ਹੁਣ ਕੌਣ ਭਰੂਗਾ?
ਠੀਕ ਹੈ, ਧੰਨਵਾਦ।